ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ 'ਚ। ਤੇ ਅੱਜ ਗੱਲ ਕਰਦੇ ਹਾਂ ਕਿ ਇੱਕ ਬਹੁਤ ਹੀ ਤਕੜਾ ਬੰਦਾ ਹੁੰਦਾ, ਅਮੀਰ ਆਦਮੀ ਹੁੰਦਾ, ਮਤਲਬ ਬਹੁਤ ਹੀ ਪੈਸੇ ਵਾਲਾ ਹੁੰਦਾ। ਉਹਦੇ ਨਾਲ ਇੱਕਦਮ ਕੋਈ ਅੱਖਾਂ 'ਚ ਪ੍ਰੋਬਲਮ ਹੋ ਜਾਂਦੀ ਕੋਈ, ਤੇ ਉਹ ਜਾਂਦਾ ਡਾਕਟਰ ਕੋਲੇ, ਅੱਖਾਂ ਦੇ ਕੋਲੇ, ਵੱਡੇ ਡਾਕਟਰ ਕੋਲੇ। ਤੇ ਉੱਥੇ ਜਾ ਕੇ ਉਹ ਅੱਖਾਂ ਦਿਖਾਉਂਦਾ ਗਾ ਡਾਕਟਰ ਨੂੰ ਵੀ ਕਿਵੇਂ ਕੀ ਨੁਕਸ ਹੋਇਆ। ਤੇ ਉਹ ਡਾਕਟਰ ਉਹਨੂੰ ਦੱਸਦਾ ਵੀ ਤੇਰੀ ਇੱਕ ਅੱਖ ਆ ਜੋ ਖਰਾਬ ਹੋਈ ਪਈ ਹੈ, ਡੈਮੇਜ ਹੋਈ ਪਈ ਆ। ਤੇ ਕਹਿੰਦਾ ਵੀ ਇਹਦਾ ਕੋਈ ਇਲਾਜ? ਕਹਿੰਦਾ ਇਹਦੇ 'ਚ ਕਹਿੰਦਾ ਹਰੇ ਰੰਗ ਦਾ ਜੇ ਕੋਈ ਵੀ ਲੈਂਸ ਪੈ ਜੇ ਤੇ ਕਹਿੰਦਾ ਤੈਨੂੰ ਸਹੀ ਮਾੜਾ ਮੋਟਾ ਲੱਗਣ ਲੱਗ ਜੂਗਾ ਤੇ ਕੁਛ ਚਿਰਾਂ ਬਾਅਦ ਤੇਰੀ ਅੱਖ ਜਿਹੜੀ ਸਹੀ ਹੋ ਜੂ, ਤੇ ਕਹਿੰਦਾ ਹਰਾ ਰੰਗ ਤੇਰੀ ਇਸ ਅੱਖ ਲਈ ਬਹੁਤ ਜ਼ਰੂਰੀ ਹੈ। ਤੇ ਭਾਈ ਐਵੇਂ ਸੁਣ ਲੈਂਦਾ ਤੇ ਉਹਨੇ ਲੈਂਸ ਲੂੰਸ ਉਹ ਕੁਛ ਨਹੀਂ ਪਵਾਉਂਦਾ ਡਾਕਟਰ ਤੋਂ। ਉਹ ਕ- ਕਰਦਾ ਭਾਈ, ਉਹ ਸਾਰੇ ਆਪਦੇ ਘਰਾਂ ਘੁਰਾਂ ਨੂੰ ਹਰਾ ਰੰਗ ਕਰਾ ਦਿੰਦਾ ਤੇ ਆਪਦੇ ਬੱਚਿਆਂ ਨੂੰ, ਆਪਦੀ ਘਰ ਵਾਲੀ ਨੂੰ ਸਾਰੇ ਹਰੇ ਰੰਗ ਦੇ ਕੱਪੜੇ ਪਾਉਣ ਲਾ ਦਿੰਦਾ, ਨੌਕਰਾਂ ਨੂੰ, ਕਿਉਂ ਬਹੁਤ ਪੈਸਾ ਹੁੰਦਾ, ਜਿੱਥੇ ਵੀ ਜਾਂਦਾ ਹਰਾ ਰੰਗ, ਜਿੱਥੇ ਵੀ ਮਤਲਬ ਜਾਂਦਾ ਹਰਾ ਰੰਗ ਹੀ ਉਹ ਆਪਦਾ ਸਾਰਾ ਕਿਤੇ ਕਰਾ ਲੈਂਦਾ, ਗੱਡੀਆਂ ਗੁੱਡੀਆਂ ਮਤਲਬ ਜਿੱਥੇ ਵੀ। ਤੇ ਉਹ ਐਵੇਂ ਕਰਦਾ ਭਾਈ, ਸਾਰਾ ਹਰਾ ਰੰਗ ਕਰਾ ਲੈਂਦਾ। ਤੇ ਫੇਰ ਕੁਛ ਚਿਰਾਂ ਬਾਅਦ ਜਦੋਂ ਉਹ ਫੇਰ ਡਾਕਟਰ ਕੋਲ ਜਾਂਦਾ ਵੀ ਹੁਣ ਕੋਈ ਫਰਕ ਵੇਖਦੇ ਆ ਪਿਆ ਕਿ ਨਹੀਂ ਅੱਖ 'ਚ, ਤੇ ਉਹ ਜਾ ਕੇ ਡਾਕਟਰ ਨੂੰ ਦੱਸਦਾ ਵੀ ਬਹੁਤ ਸਾਰੇ ਕਿਤੇ ਮੈਂ ਹਰਾ ਰੰਗ ਕਰਾ ਲਿਆ, ਤੇ ਕਹਿੰਦਾ ਵੀ ਹੁਣ ਹੁਣ ਠੀਕ ਹੈ ਡਾਕਟਰ? ਤੇ ਉਹ ਕਹਿੰਦਾ ਇੰਨਾ ਕੁਛ ਕਰਾਉਣ ਦੀ ਕਹਿੰਦਾ ਤੈਨੂੰ ਕੀ ਜ਼ਰੂਰਤ ਸੀ, ਕਹਿੰਦਾ ਇੱਕ ਸੌ ਰੁਪਏ ਦਾ ਕਹਿੰਦੀ ਐਨਕ ਹੀ ਹਰੇ ਰੰਗ ਦੀ ਲੈ ਕੇ ਲਾ ਲੈਂਦਾ। ਮਤਲਬ ਇਹ ਆ ਕਿ ਆਪਾਂ ਸਾਰੀ ਦੁਨੀਆ ਨੂੰ ਮੰਨੀਏ ਕਿ ਆਪਾਂ ਸਾਰੀ ਦੁਨੀਆ ਨੂੰ ਸਹੀ ਕਰਕੇ ਚੱਲਾਂਗੇ ਫੇਰ ਹੀ ਆਪਾਂ ਕੁਛ ਕਰਨਾ ਗਾ, ਉਹ ਨਹੀਂ ਪੋਸੀਬਲ ਹੈਗਾ, ਉੱਦਾਂ ਨਹੀਂ ਹੋ ਸਕਦਾ। ਇੱਦਾਂ ਕਿ ਆਪਦੇ ਆਪ ਨੂੰ ਆਪਾਂ ਬਦਲਾਅ ਕਰ ਲਈਏ, ਜਿਵੇਂ ਹੁੰਦਾ ਬਸ ਉਵੇਂ ਕਰ ਲਈਏ, ਫੇਰ ਹੀ ਆਪਾਂ ਕੁਛ ਕਰ ਸਕਦੇ ਹਾਂ, ਨਹੀਂ ਤਾਂ ਨਹੀਂ ਕੁਛ ਹੋ ਸਕਦਾ। ਆਪਾਂ ਸਾਰੇ ਕਿਤੇ ਮੰਨ ਲਈਏ ਵੀ ਸਾਰੇ ਕਿਤੇ ਆਪਾਂ ਸਹੀ ਕਰ ਦੇਣਾ ਸਾਰਾ ਕੁਛ, ਓਨਾ ਚਿਕਰ ਮਤਲਬ ਆਪਾਂ ਕੁਛ ਨਹੀਂ ਕਰਨਾ, ਇਹ ਗਲਤ ਆ। ਆਪਾਂ ਕੁਛ ਕਰਾਂਗੇ ਫੇਰ ਹੀ ਜਾ ਕੇ ਗਾਂਹ ਦੁਨੀਆ 'ਚ ਬਦਲਾਵ ਆਉਣਾ। ਇਹ ਛੋਟੀ ਜਿਹੀ ਸਟੋਰੀ ਸੀ ਬਸ ਤੁਹਾਨੂੰ ਸਮਝਾਉਣ ਲਈ ਵੀ ਆਪਦੇ ਅੰਦਰ ਬਦਲਾਅ ਕਰੋ, ਫੇਰ ਹੀ ਗਾਂਹ ਬਦਲਾਅ ਹੋਣਾ। ਤੇ ਦੱਸਿਓ ਕਿਵੇਂ ਲੱਗੀ ਤੁਹਾਨੂੰ, ਤੇ ਲਾਈਕ ਸਬਸਕ੍ਰਾਈਬ ਕਰ ਦਿਓ ਜੀ ਆਪਣੇ ਚੈਨਲ ਨੂੰ। ਧੰਨਵਾਦ ਜੀ ਸੁਣਨ ਲਈ।